ਮਸ਼ਹੂਰ Instagram ਸਟਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦਿਨ ਦਿਹਾੜੇ ਜਿਹੜਾ ਰੈਸਟੋਰੈਂਟ ਦੇ ਵਿੱਚ ਦੋ ਅਟੈਕਰ ਆਉਂਦੇ ਨੇ ਤੇ ਗੋਲੀਆਂ ਦੇ ਨਾਲ ਭੁੰਨਦੇ ਨੇ ਇਸ ਮਸ਼ਹੂਰ Instagram ਸਟਾਰ ਨੂੰ। ਲੈਂਡੀ ਗੋਬਿਓਰ ਦਾ ਨਾਮ ਹੈ, ਐਕਵਾਡੋਰੀਅਨ ਹੈ ਔਰ ਇਹਦੀ ਲਾਸਟ ਲੋਕੇਸ਼ਨ ਉਹਨਾਂ ਅਟੈਕਰ ਨੂੰ ਉਦੋਂ ਮਿਲਦੀ ਹੈ ਜਦੋਂ ਇਹ ਕਿਸੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਆਪਣੇ ਖਾਣੇ ਦੀ ਫੋਟੋ ਪਾਉਂਦੀ ਹੈ ਤੇ ਲਿਖਦੀ ਹੈ ਕਿ ਉਹ ਇਸ ਰੈਸਟੋਰੈਂਟ ਦੇ ਵਿੱਚ ਖਾਣਾ, ਆਪਣਾ ਲੰਚ ਇੰਜੋਏ ਕਰ ਰਹੀ ਹੈ। ਉਸ ਤੋਂ ਉਹਨੂੰ ਲੋਕੇਸ਼ਨ ਮਿਲਦੀ ਹੈ ਤੇ ਉਸ ਤੋਂ ਬਾਅਦ ਕਹਿੰਦੇ ਨੇ ਕਿ ਵਿਦਇਨ 5 ਮਿੰਟ ਦੇ ਅੰਦਰ ਉਹ ਦੋ ਅਟੈਕਰ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਜਿਹੜਾ ਇਹਨੇ ਨਾਲ ਗਾਰਡ ਰੱਖਿਆ ਸੀ, ਉਹਦੇ ਤੇ ਹਮਲਾ ਹੁੰਦਾ ਹੈ ਤੇ ਉਸ ਤੋਂ ਬਾਅਦ ਲੈਂਡੀ ਗੋਬੀਅਰ ਦੇ ਉੱਤੇ ਹਮਲਾ ਕਰਕੇ ਇਸ ਨੂੰ ਗੋਲੀਆਂ ਦੇ ਨਾਲ ਭੁੰਨ ਕੇ ਚਲੇ ਜਾਂਦੇ ਨੇ। ਔਰ ਇਸ ਮਸ਼ਹੂਰ Instagram ਸਟਾਰ ਨੂੰ ਕਹਿੰਦੇ ਆ ਕਿ ਕਈ ਲੰਮੇ ਸਮੇਂ ਤੋਂ ਪਹਿਲਾਂ ਧਮਕੀਆਂ ਮਿਲ ਰਹੀਆਂ ਸੀਗੀਆਂ ਔਰ ਇਸ ਨੇ ਪ੍ਰੀਕਾਸ਼ਨਰੀ ਪ੍ਰਾਈਵੇਟ ਸਿਕਿਉਰਿਟੀ ਆਪਣੇ ਨਾਲ ਰੱਖੀ ਹੋਈ ਸੀਗੀ, ਪਰ ਅੱਜ ਇਹ ਸਿਕਿਉਰਿਟੀ ਉਦੋਂ ਕੰਮ ਨਹੀਂ ਆਈ ਜਦੋਂ ਇਹ ਕਿਸੇ ਰੈਸਟੋਰੈਂਟ ਦੇ ਵਿੱਚ ਬਹਿ ਕੇ ਆਪਣਾ ਲੰਚ ਕਰ ਰਹੀ ਸੀ ਔਰ ਆਪਣੀ ਆਖਰੀ ਪੋਸਟ ਤੋਂ ਉਹਨਾਂ ਅਟੈਕਰਸ ਨੂੰ ਲੋਕੇਸ਼ਨ ਦੇ ਦਿੱਤੀ। ਜਿਸ ਰੈਸਟੋਰੈਂਟ ਦੇ ਵਿੱਚ ਬੈਠੀ ਸੀ, ਉਸ ਰੈਸਟੋਰੈਂਟ ਨੂੰ ਮੈਂਸ਼ਨ ਕਰ ਦਿੱਤਾ। ਉਸ ਤੋਂ ਪਤਾ ਲੱਗ ਗਿਆ ਉਹਨਾਂ ਅਟੈਕਰਸ ਨੂੰ ਕਿ ਇਹ ਲੈਂਡੀ ਕਿਸ ਰੈਸਟੋਰੈਂਟ ਦੇ ਵਿੱਚ ਬੈਠ ਕੇ ਲੰਚ ਕਰ ਰਹੀ ਸੀਗੀ ਤੇ ਉਦੋਂ ਹੀ ਆ ਕੇ ਉਸਨੇ ਦਿਨ ਦਿਹਾੜੇ ਇਸ ਮਸ਼ਹੂਰ Instagram ਸਟਾਰ ਨੂੰ ਜਿਹੜਾ ਆ ਗੋਲੀਆਂ ਦੇ ਨਾਲ ਭੁੰਨ ਦਿੱਤਾ ਆ। ਲੈਂਡੀ ਗੋਬਿਓਰ ਐਕਵਾਡੋਰ ਦੀ ਮਸ਼ਹੂਰ Instagram ਸਟਾਰ ਹੈ ਔਰ ਕਹਿੰਦੇ ਆ ਕਿ ਆਪਣੇ ਫੂਡ ਬਲੌਗਸ ਦੇ ਲਈ, ਆਪਣੇ ਕੱਪੜਿਆਂ ਦੇ ਲਈ ਤੇ ਆਪਣੇ ਸਟਾਈਲਿਸ਼ ਬਲੌਗਸ ਦੇ ਲਈ ਇਸ ਏਰੀਆ ਦੇ ਵਿੱਚ ਪੂਰੇ ਜਿਵੇਂ ਕਹਿ ਲਈਏ ਕਿ ਬਹੁਤ ਫੇਮਸ ਹੈ। ਸੋ ਫਿਲਹਾਲ ਇਸ ਮਸ਼ਹੂਰ Instagram ਸਟਾਰ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਆ। ਕਹਿੰਦੇ ਆ ਕਿ ਆਪਣੀ ਮੌਤ ਤੋਂ ਪਹਿਲਾਂ ਇਹ ਕਿਸੇ ਰੈਸਟੋਰੈਂਟ ਦੇ ਵਿੱਚ ਬੈਠੀ ਆ ਤੇ ਉਸ ਰੈਸਟੋਰੈਂਟ ਦੇ ਵਿੱਚ ਇਸਨੇ ਆਕਟੋਪਸ ਜਿਹੜਾ ਆ ਉਹ ਆਰਡਰ ਕੀਤਾ ਹੁੰਦਾ ਤੇ ਉਸ ਆਕਟੋਪਸ ਦੀ ਜਿਹੜੀ ਆ ਫੋਟੋ ਪਾਉਂਦੀ ਆ ਕਿ ਮੈਂ ਅੱਜ ਇਸ ਰੈਸਟੋਰੈਂਟ ਦੇ ਵਿੱਚ ਆਪਣਾ ਲੰਚ ਆਕਟੋਪਸ ਕੁਇਸ਼ੇ ਜਿਹੜਾ ਆ ਉਹ ਖਾਣ ਲੱਗੀ ਆ। ਪਰ ਉੱਥੋਂ ਹੀ ਉਸ ਲਾਸਟ ਫੋਟੋ ਤੋਂ, ਉਸ ਲਾਸਟ ਪੋਸਟ ਤੋਂ ਉਹਨਾਂ ਅਟੈਕਰਸ ਨੂੰ ਇਸ ਦੀ ਲੋਕੇਸ਼ਨ ਮਿਲਦੀ ਹੈ ਤੇ ਉਸ ਤੋਂ ਬਾਅਦ ਇਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। ਲੈਂਡੀ ਗੋਬੀਅਰ ਨੇ ਕਹਿੰਦੇ ਪ੍ਰਾਈਵੇਟ ਸਿਕਿਉਰਿਟੀ ਰੱਖੀ ਹੋਈ ਸੀ ਜਿਸ ਸਮੇਂ ਇਹ ਰੈਸਟੋਰੈਂਟ ਦੇ ਵਿੱਚ ਲੰਚ ਕਰ ਰਹੀ ਸੀ। ਇੱਕ ਇਹਦਾ ਗਾਰਡ ਨਾਲ ਸੀ, ਇਹ ਅੰਦਰ ਸੀਗੀ, ਪਰ ਸਭ ਤੋਂ ਪਹਿਲਾਂ ਇਹਦੇ ਗਾਰਡ ਦੇ ਉੱਤੇ ਹਮਲਾ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਆ ਗਾਰਡ ਤੋਂ ਬਾਅਦ ਇਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। ਔਰ ਇਹ ਰਿਪੋਰਟ ਦੱਸਦੀ ਹੈ ਕਿ ਲੈਂਡੀ ਨੇ ਬੜੀਆਂ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਕਿ ਉਹ ਅਸਾਈਲਮ ਲੈ ਲਏਗੀ ਕਿਸੇ ਹੋਰ ਮੁਲਕ ਦੇ ਵਿੱਚ, ਉਸ ਦੇ ਨਾਲ ਐਦਾਂ ਨਾ ਕੀਤਾ ਜਾਵੇ, ਪਰ ਕਹਿੰਦੇ ਆ ਕਿ ਬੜੀ ਬੇਰਹਿਮੀ ਦੇ ਨਾਲ ਇਸ ਦੇ ਉੱਤੇ 15 ਤੋਂ 20 ਗੋਲੀਆਂ ਜਿਹੜੀਆਂ ਨੇ ਦੋ ਅਟੈਕਰਸ ਨੇ ਜਿਹੜੀਆਂ ਵਰਾਈਆਂ ਨੇ। ਮੌਕੇ ਦੇ ਉੱਤੇ ਇਹਦੀ ਤੜਫ ਤੜਫ ਕੇ ਮੌਤ ਹੋਈ ਹੈ। ਫਿਲਹਾਲ ਇਹ ਮਸ਼ਹੂਰ Instagram ਸਟਾਰ ਦੀ ਮੌਤ ਹੋ ਗਈ ਹੈ। ਰੈਸਟੋਰੈਂਟ ਦੇ ਵਿੱਚ ਗੋਲੀਆਂ ਚਲਾਈਆਂ ਨੇ ਔਰ ਇਹਦੀ ਆਖਰੀ ਪੋਸਟ ਤੋਂ ਉਹਨਾਂ ਅਟੈਕਰਸ ਨੂੰ ਲੋਕੇਸ਼ਨ ਮਿਲੀ ਹੈ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਅੱਜ ਕੱਲ ਆਮ ਲੋਕ ਜਿਹੜੇ ਨੇ ਉਹ ਬਹੁਤ ਫੇਮਸ ਹੋ ਗਏ। ਲੈਂਡੀ ਗੋਬੀਅਰ ਨੇ ਵੀ ਆਪਣਾ ਜਿਹੜਾ ਕਰੀਅਰ ਹੈ ਇੱਕ ਬੀਇੰਗ ਅ ਨੋਮੀਨਲ ਮਾਡਲ ਸ਼ੁਰੂ ਕੀਤਾ ਸੀ ਕਹਿੰਦੇ, ਔਰ ਉਸ ਤੋਂ ਬਾਅਦ Instagram ਦੀ ਦੁਨੀਆ ਦੇ ਉੱਤੇ ਛਾ ਗਈ ਸੀਗੀ। ਸਟਾਈਲਿਸ਼, ਆਪਣੇ ਫੂਡ ਬਲੌਗ, ਆਪਣੇ ਕੱਪੜਿਆਂ ਦੇ ਲਈ ਤੇ ਆਪਣੀ ਫੈਸ਼ਨ ਸੈਂਸ ਦੇ ਲਈ ਜਾਣੀ ਜਾਂਦੀ ਇਹ ਲੈਂਡੀ ਗੋਬੀਅਰ, ਐਕਵਾਡੋਰੀਅਨ ਬਿਊਟੀ ਕਿਹਾ ਜਾਂਦਾ ਸੀ ਇਸ ਨੂੰ। ਫਿਲਹਾਲ ਦਿਨ ਦਿਹਾੜੇ ਇੱਕ ਰੈਸਟੋਰੈਂਟ ਦੇ ਵਿੱਚ ਗੋਲੀਆਂ ਦੇ ਨਾਲ ਭੁੰਨ ਦਿੱਤੀ ਹੈ ਲੈਂਡੀ, ਔਰ ਉਦੋਂ ਭੁੰਨੀ ਗਿਆ ਜਦੋਂ ਇਹ ਆਪ ਲੰਚ ਕਰਨ ਗਈ ਸੀ। ਕਹਿੰਦੇ ਪ੍ਰਾਈਵੇਟ ਸਿਕਿਉਰਿਟੀ ਰੱਖੀ ਹੋਈ ਸੀਗੀ ਔਰ ਇਸ ਕਰਕੇ ਸੀ ਕਿਉਂਕਿ ਲੰਮੇ ਸਮੇਂ ਤੋਂ ਇਸ ਨੂੰ ਧਮਕੀਆਂ ਮਿਲ ਰਹੀਆਂ ਸੀਗੀਆਂ। ਇਸ ਦੀ ਆਖਰੀ ਪੋਸਟ, ਅਕਸਰ ਵਲੌਗਰਸ ਦੀ ਆਦਤ ਹੈ ਕਿ ਜਦੋਂ ਉਹ ਕਿਤੇ ਜਾਂਦੇ ਆ ਤਾਂ ਆਪਣੇ ਖਾਣ ਪਾਣ ਦੀ ਜਿਹੜੀ ਲੋਕੇਸ਼ਨ ਆ ਜਾਂ ਉਹਦੀ ਫੋਟੋ ਹੈ ਤੇ ਉਸ ਰੈਸਟੋਰੈਂਟ ਨੂੰ ਮੈਂਸ਼ਨ ਕਰਕੇ ਪਾਉਂਦੇ ਆ ਤੇ ਕਈ ਵਾਰ ਉਹਨਾਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਲੱਖਾਂ ਰੁਪਈਆ ਕਮਾਉਂਦੇ ਆ। ਤੇ ਮੈਂਡੀ ਵੀ ਸ਼ਾਇਦ ਇਸ ਰੈਸਟੋਰੈਂਟ ਦੇ ਨਾਲ ਕੋਈ ਕੋਲੈਬੋਰੇਸ਼ਨ ਦੇ ਚੱਕਰ ਦੇ ਵਿੱਚ ਸੀਗੀ ਤੇ ਲੋਕੇਸ਼ਨ ਮੈਂਸ਼ਨ ਕੀਤੀ ਗਈ, ਪਰ ਉਹ ਲੋਕੇਸ਼ਨ ਆਖਰੀ ਲੋਕੇਸ਼ਨ ਹੋਈ ਕਿਉਂਕਿ ਅਟੈਕਰਸ ਨੇ ਉਸ ਲੋਕੇਸ਼ਨ ਨੂੰ ਦੇਖਿਆ। ਉਹ 5 ਮਿੰਟ ਦੇ ਵਿੱਚ, ਕਹਿੰਦੇ 5 ਤੋਂ 10 ਮਿੰਟ ਲੱਗੇ ਇਹ ਪੂਰਾ ਵਾਕਿਆ ਹੋਣ ਨੂੰ। 5 ਮਿੰਟ ਦੇ ਅੰਦਰ ਅੰਦਰ ਉਹ ਇਸ ਰੈਸਟੋਰੈਂਟ ਦੇ ਬਾਹਰ ਪਹੁੰਚੇ। ਪਹਿਲਾਂ ਇਹਦਾ ਪ੍ਰਾਈਵੇਟ ਸਿਕਿਉਰਿਟੀ ਜਿਹੜਾ ਰੱਖਿਆ ਹੋਇਆ ਸੀਗਾ, ਉਸ ਨੂੰ ਗੋਲੀਆਂ ਦੇ ਨਾਲ ਭੁੰਨਿਆ। ਫਿਰ ਉਸ ਤੋਂ ਬਾਅਦ 15 ਤੋਂ 20 ਰੌਂਦ ਲੈਂਡੀ ਦੇ ਉੱਤੇ ਕੱਢੇ ਗਏ। ਫਿਲਹਾਲ ਇਸ ਮਸ਼ਹੂਰ Instagram ਸਟਾਰ ਵਲੌਗਰ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਆ ਔਰ ਇਹ ਹੁਣ ਸੋਸ਼ਲ ਮੀਡੀਆ ਦੇ ਉੱਤੇ ਨਿਊਜ਼ ਵਾਇਰਲ ਹੋਣੀ ਸ਼ੁਰੂ ਹੋ ਗਈ ਆ। ਔਰ ਕਹਿੰਦੇ ਆ ਕਿ ਕੈਮਰਾ ਜਿਹੜੇ ਉੱਥੇ ਸਰਵੇਲੈਂਸ ਕੈਮਰਾਜ਼ ਲੱਗੇ ਹੋਏ ਸੀਗੇ, ਉਹਦੇ ਵਿੱਚ ਸਾਰਾ ਕੁਝ, ਸਾਰਾ ਵਾਕਿਆ ਜਿਹੜਾ ਆ ਉਹ ਕੈਪਚਰ ਹੋਇਆ। ਐਂਟਰੀ ਤੋਂ ਲੈ ਕੇ ਉਸ ਰੈਸਟੋਰੈਂਟ ਦਾ ਜਿਹੜਾ ਡਾਈਨਿੰਗ ਏਰੀਆ ਆ, ਉਸ ਜਗ੍ਹਾ ਦੇ ਵਿੱਚ ਇਹ ਉਹਨਾਂ ਦੀਆਂ ਮਿੰਨਤਾਂ ਕਰਦੇ ਰਹੇ ਦੋਵੇਂ ਜਣੇ, ਪਰ ਉਹਨਾਂ ਨੇ ਸ਼ਰੇਆਮ ਭੁੰਨ ਦਿੱਤੇ ਇਹ ਇਹਦਾ ਸਿਕਿਉਰਿਟੀ ਗਾਰਡ ਤੇ ਨਾਲ ਗੋਬੀਅਰ ਲੈਂਡੀ, ਔਰ ਇਹਨਾਂ ਦੀ ਫਿਲਹਾਲ ਦੋਹਾਂ ਦੀ ਮੌਤ ਹੋ ਗਈ ਆ। ਔਰ ਜੇਕਰ ਗੱਲ ਕੀਤੀ ਜਾਵੇ ਐਕਵਾਡੋਰੀਅਨ ਮੀਡੀਆ ਦੀ, ਤਾਂ ਉਹ ਕਹਿੰਦੇ ਆ ਕਿ ਡਿਟੇਲ CCTV ਜਿਹੜੀ ਆ ਉਹ ਅਜੇ ਤੱਕ ਨਹੀਂ ਦਿਖਾਈ ਜਾਵੇ। ਜੇਕਰ ਅਕਾਊਂਟ ਦੀ ਗੱਲ ਕਰਾਂ, Instagram ਅਕਾਊਂਟ ਦੀ, ਤਾਂ ਕਹਿੰਦੇ ਨੇ ਕਿ ਤਕਰੀਬਨ ਜਿਹੜੇ ਨਵਾਂ ਅਕਾਊਂਟਸ ਆ ਉਹਦੇ ਉੱਤੇ 1,73,000 ਫਾਲੋਅਰ ਨੇ ਉਹਨੇ Instagram ਦੇ ਉੱਤੇ, ਔਰ ਕਈ ਕਈ ਜਿਹੜੇ ਲਾਈਕਸ ਨੇ ਉਹ ਗੋਬੀਅਰ ਦੀ ਵੀਡੀਓ ਦੇ ਉੱਤੇ ਆਉਂਦੇ ਨੇ। ਔਰ ਇਹ ਕਿਹਾ ਜਾਂਦਾ ਸੀ ਕਿ ਗੋਬੀਅਰ ਜਿਹੜੀ ਆ, ਬੜੇ ਸਾਰੇ ਇਹਦੇ ਉੱਤੇ ਝੂਠੇ ਇਲਜ਼ਾਮ ਜਾਂ ਇਲਜ਼ਾਮ ਤਰਾਜ਼ੀ ਹੁੰਦੀ ਸੀ ਕਿ ਇਹ ਮਾਫੀਆ ਦੇ ਨਾਲ ਵੀ ਮਿਲ ਕੇ ਕੰਮ ਕਰਦੀ ਆ। ਫਿਲਹਾਲ ਉਹ ਸੱਚ ਹੈ ਕਿ ਨਹੀਂ, ਪਰ ਕਹਿੰਦੇ ਆ ਕਿ ਡਰੱਗ ਲਾਰਡਸ ਦੇ ਨਾਲ ਵੀ ਇਹਦੇ ਨੇੜਤਾਵਾਂ ਰਹੀਆਂ ਨੇ। ਫਿਲਹਾਲ ਲੈਂਡੀ, ਮਸ਼ਹੂਰ Instagram ਸਟਾਰ, ਗੋਲੀਆਂ ਮਾਰ ਕੇ ਦਿਨ ਦਿਹਾੜੇ ਇਹਦਾ ਕਤਲ ਕਰ ਦਿੱਤਾ।